ਵਿੱਚ ਪਾ ਦੇ, ਵਿੱਚ ਪਾ ਦੇ। ਚੱਲ ਅਨੂ ਨੂੰ ਕਰੀਏ ਇਸ ਤਰ੍ਹਾਂ, ਅਨੂ ਨੂੰ। ਆ, ਅਨੂ ਨੂੰ, ਅਨੂ ਨੂੰ, ਅਨੂ ਨੂੰ। ਨਹੀਂ, ਨਹੀਂ, ਨਹੀਂ ਪੁੱਤ, ਇਹ ਤੂੰ ਫੇਰ ਤੈਨੂੰ ਕਰਨਾ। ਨਹੀਂ ਬਾਜੀ।
ਉੱਤੇ ਨਾ ਚੜ੍ਹੀਂ, ਉੱਤੇ ਨਾ ਚੜ੍ਹੀਂ।
ਇਹ ਫੜ ਲਓ, ਫੜ ਲਓ, ਫੜ ਲਓ।
Simu, ਨਾ ਉੱਤੇ ਚੜ੍ਹੀਂ ਪੁੱਤ।
ਚਲੋ ਖੇਡੋ ਹੁਣ, ਖੇਡੋ। ਕੱਪੜੇ ਆਪ ਧੋਣੇ ਪੈਣ ਡਏ ਆ, ਜਸਮੀਤ ਚਲ ਗਈ ਵਾਂਢੇ।
ਜਸਮੀਤ ਵੀ ਚੰਗੀ ਆਈ ਆ ਕਾਬੂ ਵਿਚਾਰੀ। ਸਾਰਿਆਂ ਬੜਾ ਔਖਾ ਵਾ ਇੱਧਰ, ਮੈਨੂੰ ਨਿਆਣੇ ਸਤਾਉਣ ਡਏ ਨੇ।
ਉਹ ਕੱਪੜੇ ਧੋਣੇ।
ਉਹ ਆਈਆਂ ਨਹੀਂ ਨਾ, ਤੇ ਜੇ ਕੰਮ ਵਾਲੀਆਂ ਆ ਜਾਂਦੀਆਂ ਤੇ ਕੰਮ ਹੋ ਜਾਣਾ ਸੀ ਹਲਕਾ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਕਮੈਂਟ ਕਰ ਰਹੇ ਹੋ। ਅੱਜ ਅਸੀਂ ਤਕਰੀਬਨ ਵਿਹੜਾ ਜਿਹੜਾ ਵੀ ਸਾਰੇ ਭੈਣ ਭਰਾ ਲੱਗ ਗਏ ਸਾਡੇ ਨਾਲ। ਅਸੀਂ ਤਾਂ ਥੱਕ ਗਏ ਹਾਂ ਕੱਲ੍ਹ, ਬਿਲਕੁਲ ਹੀ ਹਿੰਮਤ ਹਾਰ ਗਏ ਸੀ। ਤੇ ਜਨਰੇਟਰ ਆ ਗਿਆ ਵੀਰ ਸਾਡਾ ਲੈ ਕੇ, ਕਹਿੰਦਾ ਵੀ ਜਨਰੇਟਰ ਲਾ ਕੇ ਤੇ ਵਿਹੜੇ ਨੂੰ ਚੰਗੀ ਤਰ੍ਹਾਂ ਧੋ ਦਿੰਦੇ ਆ, ਨਾਲੇ ਪਾਣੀ ਜਿਹੜਾ ਸਮੈਲ ਮਾਰਦਾ, ਸਮਾਨ ਜਿਹੜਾ ਜੋ ਵੀ ਟੁੱਟਾ ਭੱਜਾ ਸਮਾਨ ਕੱਲ੍ਹ ਤੁਹਾਨੂੰ ਵਿਖਾ ਦਿੱਤਾ ਸੀ, ਹੋਰ ਨਿਕਲਦਾ ਜਿਹੜਾ ਉਹ ਸੁੱਟੀ ਜਾਂਦੇ ਆ ਬਾਹਰ। ਤੇ ਹੁਣ ਵਿਹੜਾ ਧੋ ਕੇ ਤੇ ਅੱਗੇ ਦੀ ਅਪਡੇਟ ਦਈ ਜਾਵਾਂਗੇ। ਜਸਮੀਤ ਅੱਜ ਗਈ ਆ, ਉਹਦਾ ਡੈਡੀ ਬਿਮਾਰ ਹੋ ਗਿਆ, ਇੱਕ ਹੋਰ ਟੈਨਸ਼ਨ ਜਿਹੀ ਆ ਗਈ ਆ ਵਿੱਚ, ਤੇ ਉਹਨਾਂ ਨੂੰ ਵੀ ਦਾਖਲ ਕਰਾਉਣਾ ਪੈਣਾ। ਅੱਗੇ ਦੀ ਅਪਡੇਟ ਨਾਲੋਂ ਨਾਲ ਦੇਈ ਜਾਵਾਂਗੇ ਜੀ। ਬਟਨ ਦੱਬੋ, ਬਟਨ। ਲਓ ਜੀ, ਬੰਬੀ ਚੱਲ ਗਈ ਆ। ਬਹੁਤ ਗੰਦਾ ਪਾਣੀ ਆਵੇ ਬੋਰ ਤੋਂ। ਆਹ ਹਾਲ ਆ ਪਾਣੀ ਦਾ। ਬੋ ਆਉਂਦੀ ਸੀ, ਐਵੇਂ ਨਹੀਂ ਆਉਂਦੀ ਵੀ ਇਹ ਗੰਦਾ ਪਾਣੀ ਕਿਸ ਤਰ੍ਹਾਂ। ਬੱਲੇ, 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 ਗਾਰ ਬੜੀ। ਇਹ ਹੋ ਸਕਦਾ ਮੋਟਰ ਜਾਮ ਹੋ ਜਾਂਦੀ ਜੇ ਨਾ ਚਲਾਉਂਦੇ ਤੇ। ਉਹ ਉੱਤੇ ਉੱਤੇ ਸੀ ਨਾ ਪਾਣੀ, ਗਾਰ ਥੱਲੇ ਬੈਠੀ।
ਮੋਟਰ ਸਾਰੀ ਜਾਮ ਕਰ ਦੇਣੀ।
ਹੈਂ?
ਮੋਟਰ ਜਾਮ ਕਰ ਦੇਣੀ ਸੀ ਸਾਰੀ।
ਹਾਂ, ਪਾਣੀ ਵੀ ਤਾਂਹੀਓ ਬੋ ਆਉਣ ਡਈ।
ਇਹਨਾਂ ਦੀ ਵੀ ਹੈਗਾ।
ਚਲੋ ਪੈਪ ਸੁੱਟੋ, ਥੋੜ੍ਹਾ ਜਿਹਾ ਸਾਫ਼ ਹੋ ਜਾਏ। ਸਭ ਤੋਂ ਪੈਪ ਖਿੱਚ ਲਓ ਇੱਧਰ ਨੂੰ, ਪਾਣੀ ਦਾ ਸਾਫ਼ ਹੋ ਜਾਏਗਾ।
ਨਹਾਉਣਾ ਕਿੰਨਾ ਕੁ ਨਹਾਉਣਾ ਪੁੱਤ, ਨਹਾਉਣਾ।
ਲਓ ਜੀ, ਅੱਜ 18ਵਾਂ ਦਿਨ ਆ ਹੜ੍ਹ ਆਉਣ ਤੋਂ ਬਾਅਦ ਦਾ, ਤੇ ਅਜੇ ਪਾਣੀ ਦਾ ਇਹ ਹਾਲਾਤ ਆ, ਗੰਦਾ ਪਾਣੀ, ਝੋਨੇ ਖਰਾਬ।